ਇੰਗਲੈਂਡ ਤੋਂ ਖਾਸ ਕਰਕੇ ਇਹ ਬਾਪੂ ਜੀ ਨੂੰ ਲੈ ਕੇ ਵੀ ਗਏ ਸੀ। ਗੋਰੇ ਅੰਗਰੇਜ਼ਾਂ ਨੇ ਹੱਥ ਖੜੇ ਕਰਤੇ ਤੇ ਉਸ ਤੋਂ ਬਾਅਦ ਫੇਰ ਮੁੜ ਕੇ ਇਹਨਾਂ ਨੂੰ ਦੇਸੀ ਵਾਲਾ ਤੜਕਾ ਬਾਪੂ ਦੀਆਂ ਅੱਖਾਂ 'ਚ ਦਵਾਈ ਦਾ ਲਗਾਉਣਾ ਪਿਆ।
ਕਾਲਾ ਮੋਤੀ ਆ ਜੀ, ਬਲੈਕ ਕੈਟਰੈਕਟ ਕਹਿੰਦੇ ਜਿਹਨੂੰ। ਉਹ ਕਹਿੰਦੇ ਜੀ ਇਹਦੇ ਪਿੱਛੇ ਜਿਹੜੀਆਂ ਨਾੜਾਂ ਅੱਖਾਂ ਦੀਆਂ ਉਹ ਡੈੱਡ ਹੋ ਗਈਆਂ, ਇਹਦਾ ਅਸੀਂ ਕੁਝ ਨਹੀਂ ਕਰ ਸਕਦੇ। ਤੇ ਬਾਪੂ ਨੂੰ ਫਿਰ ਲੈ ਕੇ ਇੱਥੇ ਆ ਜੀ, ਬਸ ਲੈ ਕੇ ਆਇਆ, ਦਵਾਈ ਪਾਈ ਆ, ਉਦੋਂ ਦਾ ਬਾਪੂ ਬਹਿ ਜਾ ਬਹਿ ਜਾ।
ਇੱਕ ਅੱਖ ਬਿਲਕੁਲ ਡੈੱਡ ਸੀ, ਇੱਕ ਅੱਖ ਜਿਹਦਾ ਆਪਰੇਸ਼ਨ ਹੋਣ ਵਾਲਾ ਸੀ, ਜਿਸ ਕੈਟਰੈਕਟ ਸੀ, ਉਹ 'ਚ ਦੋ ਕੁ ਲਾਈਨਾਂ ਦਿਸਦੀਆਂ, ਜਾਣੀ 36 ਹੈਗਾ ਸੀ। ਤੇ ਜਦੋਂ ਇਲਾਜ ਸ਼ੁਰੂ ਹੋਇਆ ਤੇ ਹੈਰਾਨਗੀ ਵਾਲੀ ਗੱਲ ਇਹ ਆ ਵੀ ਦੋਨੋਂ ਅੱਖ 6/9 ਜਾਣੀ 90% ਪਹਿਲੇ ਹੀ ਦਿਨ ਹੋ ਗਏ। ਬੜੀ ਵਾਹਿਗੁਰੂ ਜੀ
ਦਾਰੂ ਪਾ ਕੇ ਫਿਰ ਮੈਨੂੰ ਚੈੱਕ ਕਰਾਇਆ, ਫਿਰ ਮੈਨੂੰ ਪਤਾ ਲੱਗਾ ਕਿ ਯਾਰ ਅੱਗੇ ਨਾਲੋਂ ਪਿਆ ਫਰਕ, ਅੱਖਾਂ ਹੋ ਗਈਆਂ ਸਾਫ਼।
ਦੀਦਾ ਨਹੀਂ ਸੀ ਕਲੀਅਰ, ਹੁਣ ਤਾਂ ਸਿੱਧੇ ਉੱਥੇ ਜਾਂਦੇ ਆ। ਇੱਕ ਦਿਨ ਮੈਂ ਤਾਂ ਥਰਮੋਸ ਦਾ ਢੱਕਣ ਡਿੱਗ ਗਿਆ ਥੱਲੇ, ਹਨੇਰਾ ਸੀ, ਬਾਪੂ ਨੂੰ ਲੱਭ ਕੇ ਕੱਢ ਲਿਆ ਥੱਲਿਓ। ਨਹੀਂ ਬਾਪੂ ਨੂੰ ਪਤਾ ਹੀ ਨਹੀਂ ਲੱਗਾ।
ਹਨੇਰੇ 'ਚ ਵੀ ਦੇਖਦੇ ਨੇ?
ਹਨੇਰੇ ਜੀ, ਹਨੇਰੇ 'ਚ ਪੁੱਛ ਲਓ। ਹਾਂਜੀ।
ਵੇਲੇ ਪਾਉਣ ਦੀ ਦੇਰ ਹੀ ਹੋਈ, ਬਸ ਉਸੇ ਵੇਲੇ ਮਾੜਾ ਮਾੜਾ ਸਾਫ਼ ਨਜ਼ਰ ਆਉਣ ਲੱਗ ਗਿਆ। ਹਾਂਜੀ, ਫਿਰ ਇਹਨਾਂ ਨੇ ਮੈਨੂੰ ਚੈੱਕ ਕਰਾਇਆ, ABC ਇਹ ਹੈ ਉਹ ਆ। ਫਿਰ ਮੈਂ ਇਹਨਾਂ ਨੂੰ ਤੁਹਾਨੂੰ ਦੱਸਤਾ, ਮੈਂ ਕਿਹਾ ਵੀ ਇੰਨੇ ਪਰਸੈਂਟ ਤਾਂ ਮੈਨੂੰ ਸਾਫ਼ ਦਿਖਾਈ ਦਿੰਦਾ। ਹਾਂਜੀ।
ਬਾਪੂ ਤਾਂ ਤੋਤਿਆਂ ਨੂੰ ਪੜ੍ਹਦਾ ਸੀਗਾ ਜੀ।
ਡਾਕਟਰ ਸਾਹਿਬ, ਕਿਹੜੇ ਹਾਲਾਤਾਂ 'ਚ ਆਏ ਸੀ ਬਾਪੂ ਜੀ ਜਦੋਂ ਤੁਹਾਡੇ ਕੋਲ ਆਏ ਸੀ ਇੱਥੇ?
ਹਾਲਾਤ ਤੇ ਫੜ ਕੇ ਲਿਆਏ ਸੀ, ਇਹੀ ਹਾਲਾਤ ਸੀ ਵੀ ਬਾਬਾ ਟੋਹ ਟੋਹ ਕੇ ਕੁਰਸੀ ਵੇਖਦਾ ਸੀ ਕਿੱਥੇ ਬੈਠਣਾ।
ਬਾਪੂ ਜੀ ਇਹੀ ਹਾਲਾਤ ਸੀ?
ਹਾਂ ਵੀ ਇੱਦਾਂ ਤਾਂ ਹੈ ਹੀ ਹੁਣ।
ਹੁਣ ਕਿੰਨਾ ਕੁ ਫਰਕ ਹੈ? ਤੁਸੀਂ ਕਹਿੰਦੇ ਬਾਪੂ ਅਖਬਾਰ ਪੜ੍ਹਦਾ ਤਾਂ।
ਉਹ ਪੜ੍ਹਦਾ ਜੀ ਅਖਬਾਰ, ਰਾਹ 'ਚ ਪੜ੍ਹਦਾ, ਕਹਿੰਦਾ ਮਲੇਰਕੋਟਲਾ ਇੱਧਰ ਨੂੰ ਆਨੇ ਦਾ, ਇਹਨੂੰ ਬਾਪੂ ਤੋਂ ਬੈਠਾ ਰਹਿੰਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਗੱਡੀ 'ਚ ਬੈਠੇ ਨੂੰ।
ਇਸ ਤੋਂ ਪਹਿਲਾਂ ਦੇ ਕੀ ਹਾਲਾਤ?
ਮਾੜੇ ਹੀ ਸੀ ਜੀ ਹਾਲਾਤ, ਵਧੀਆ ਨਹੀਂ ਸੀਗੇ ਜੀ।
ਇਹ ਕਾਹਦੇ ਵਾਸਤੇ ਲੈ ਕੇ ਆਏ?
ਲੱਡੂ ਬਾਪੂ ਨੂੰ ਡਾਕਟਰ ਸਾਹਿਬ ਕਹਿੰਦੇ ਵੀ ਹੁਣ ਲੱਡੂ ਲੈ ਕੇ ਆਇਓ ਜਦੋਂ ਆਉਣਾ।
ਸੋ ਦੇਖੋ ਤੁਸੀਂ ਬਾਪੂ ਜੀ ਦੀ ਨਿਗਾਹ ਦੀ ਵਾਪਸੀ ਦੇ ਵਿਸ਼ੇ ਦੇ ਉੱਤੇ ਜਿਹੜੇ ਪਰਿਵਾਰ ਵੱਲੋਂ ਲੱਡੂ ਨੇ ਜਿਹੜੇ ਦਿੱਤੇ ਜਾਂਦੇ ਨੇ। ਤੁਸੀਂ ਨਾਲ ਜੁੜੇ ਹੋਏ ਹੋ ਮਿੱਕਾ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਨਿਗਾਹ ਸੀ ਬਾਪੂ ਦੀ?
ਬਹੁਤ ਘੱਟ ਸੀ ਜੀ।
ਅੱਛਾ, ਤੇ ਫਿਰ ਅੱਜ ਤੇ ਹੱਥ 'ਚ ਤੁਹਾਡੇ ਲੱਡੂਆਂ ਦਾ ਡੱਬਾ ਹੈ।
ਖੁਸ਼ੀ ਵਾਲੀ ਗੱਲ ਹੈ ਜੀ, ਬਾਪੂ ਜੀ ਨਿਗਾਹ ਹੋ ਗਈ, ਬਹੁਤ ਖੁਸ਼ੀ ਵਾਲੀ।
ਅੱਛਾ ਅੱਛਾ। ਹੂੰ ਹੂੰ ਹੂੰ। ਕਿੰਨੇ ਪਹਿਲਾਂ ਕੀ ਪ੍ਰੋਬਲਮ ਹੁੰਦੀ ਸੀ ਬਾਪੂ ਨੂੰ?
ਬਹੁਤ ਘੱਟ ਦਿਸਦਾ ਸੀ, ਨਹੀਂ ਦੇਖ ਸਕਦੇ ਸੀ।
ਅੱਛਾ, ਤੁਸੀਂ ਇਹਨਾਂ ਕੋਲ ਹੀ ਹੁੰਦੇ?
ਹਾਂ ਬਿਲਕੁਲ ਲੱਗ ਗਿਆ ਸੀ ਕੋਲ। ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ।
ਕਿੰਨੀ ਕੁ ਪ੍ਰੋਬਲਮ ਤੁਸੀਂ ਮੰਨਦੇ ਵੀ ਕਿੰਨੀ ਕੁ ਪਰਸੈਂਟ?
ਪ੍ਰੋਬਲਮ ਇੰਨੀ ਸੀ ਤੇ ਇੱਦਾਂ ਹੁਣ ਦਰਵਾਜ਼ੇ ਤੋਂ ਵੀ ਜਾਣਾ ਹੋਵੇ ਤਾਂ ਬੰਦਾ ਦੂਜਾ ਫੜ ਕੇ ਲੈ ਕੇ ਜਾਂਦਾ ਸੀ, ਆਪ ਘੱਟ ਜਾ ਸਕਦਾ।
ਜਿਸ ਦਿਨ ਪਹਿਲੇ ਦਿਨ ਆਏ ਸੀ ਫੜ ਕੇ ਲੈ ਕੇ ਆਏ ਸੀ?
ਹਾਂ, ਥੋੜ੍ਹਾ ਫਰਕ ਸੀਗਾ।
ਤੇ ਹੁਣ?
ਹੁਣ ਆਪ ਹੀ ਤੁਰ ਕੇ ਜਾਂਦਾ।
ਬਾਕੀ ਇਹਨਾਂ ਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਜੀ, ਤੇ ਅਸੀਂ ਕਹਿੰਦੇ ਹਾਂ ਚੜ੍ਹਦੀ ਕਲਾ ਵਿੱਚ ਰਹਿਣ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਵੀਡੀਓਜ਼ ਹੈਗੀਆਂ ਨੇ ਜਿਹੜੀਆਂ ਪਿੰਡ ਬਾਰਨ ਦੀਆਂ, ਨੈਚੁਰਲ ਵਿਜ਼ਨ ਸੈਂਟਰ ਦੀਆਂ ਅਸੀਂ ਤੁਹਾਨੂੰ ਦਿਖਾਉਣੇ ਆ ਹਮੇਸ਼ਾ ਹੀ, ਤੇ ਉਹ ਵੀਡੀਓ ਤੋਂ ਬਾਅਦ ਹੁਣ ਜਿਹੜੇ ਲੋਕ ਹੈਗੇ ਨੇ ਬਹੁਤ ਦੂਰੋਂ ਦੂਰੋਂ ਵਿਦੇਸ਼ਾਂ ਦੇ ਵਿੱਚੋਂ ਵੀ ਨੈਚੁਰਲ ਵਿਜ਼ਨ ਸੈਂਟਰ ਦੇ ਵਿੱਚ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਲੈ ਕੇ ਪਹੁੰਚ ਰਹੇ ਨੇ। ਤੇ ਲੋਕ ਹੁਣ ਜਿਹੜਾ ਇਸ ਸੈਂਟਰ ਦੇ ਵਿੱਚ ਜਿੱਥੇ ਆਯੁਰਵੈਦਿਕ ਢੰਗ ਨਾਲ ਟ੍ਰੀਟਮੈਂਟ ਇਲਾਜ ਹੈਗਾ ਜਿਹੜਾ ਕੀਤਾ ਜਾਂਦਾ ਹੈ, ਉਹ ਟਿਕਟਾਂ ਕਰਾ ਕਰਾ ਕੇ ਵੀ ਪਹੁੰਚ ਰਹੇ ਨੇ। ਕਿਵੇਂ ਪਹੁੰਚ ਰਹੇ ਨੇ, ਕੀ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਉਹ ਇੱਥੇ ਆਉਂਦੇ ਨੇ ਤੇ ਕਿਵੇਂ ਜਿਹੜਾ ਇਲਾਜ ਹੈਗਾ ਇੱਥੇ ਉਹਨਾਂ ਦੀਆਂ ਨਜ਼ਰਾਂ ਦਾ, ਅੰਨਿਆਂ ਦਾ ਡਾਕਟਰ ਹੈਗਾ ਜਿਹੜਾ ਡਾਕਟਰ ਵਿਰਕ ਨੂੰ ਇੱਥੇ ਕਿਹਾ ਜਾਂਦਾ ਹੈ, ਜਿਹੜਾ ਕਿ ਆਯੁਰਵੈਦਿਕ ਢੰਗ ਨਾਲ, ਆਯੁਰਵੈਦਿਕ ਤਰੀਕੇ ਨਾਲ ਜਿਹੜਾ ਟ੍ਰੀਟਮੈਂਟ ਇਲਾਜ ਹੈਗਾ ਉਹ ਇੱਥੇ ਕੀਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਨੇ ਬਹੁਤ ਸਾਰੇ ਜਿਹੜੇ ਇਸ ਵੇਲੇ ਇੱਥੇ ਬੈਠੇ ਨੇ ਸਾਡੇ ਨਾਲ। ਇੰਗਲੈਂਡ ਤੋਂ ਇੰਗਲੈਂਡੀਏ ਨੇ ਜਿਹੜੇ ਇੱਥੇ ਆਏ ਨੇ ਇੰਗਲੈਂਡ ਤੋਂ ਖਾਸ ਕਰਕੇ, ਇਹ ਬਾਪੂ ਜੀ ਨੂੰ ਲੈ ਕੇ ਵੀ ਗਏ ਸੀ, ਗੋਰੇ ਅੰਗਰੇਜ਼ਾਂ ਨੇ ਹੱਥ ਖੜੇ ਕਰਤੇ ਤੇ ਉਸ ਤੋਂ ਬਾਅਦ ਫੇਰ ਮੁੜ ਕੇ ਇਹਨਾਂ ਨੂੰ ਦੇਸੀ ਵਾਲਾ ਤੜਕਾ ਬਾਪੂ ਦੀਆਂ ਅੱਖਾਂ 'ਚ ਦਵਾਈ ਦਾ ਲਗਾਉਣਾ ਪਿਆ। ਸਹੀ ਕਿਹਾ ਜੀ, ਜਵਾਬ ਦਿੱਤਾ ਸੀ ਗੋਰੇ ਨੇ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਮੈਂ ਇੰਗਲੈਂਡ ਰਹਿੰਦਾ ਜੀ, ਲੈਸਟਰ।
ਅੱਛਾ, ਲੈਸਟਰ ਰਹਿੰਦੇ ਹੋ ਤੁਸੀਂ। ਬਾਪੂ ਜੀ ਨੂੰ ਲੈ ਕੇ ਗਏ ਸੀ ਕਾਹਦੇ ਵਾਸਤੇ?
ਬਾਪੂ ਜੀ ਨੂੰ ਉਧਰ ਪੱਕੇ ਕਰਾ ਲਿਆ ਜੀ ਲੈ ਕੇ ਮੈਂ ਜਾ ਕੇ।
ਅੱਛਾ।
ਮੇਰੀ ਮਦਰ ਵੀ, ਫਾਦਰ ਵੀ, ਇਹ ਉੱਥੇ 1.5 ਕੁ ਸਾਲ ਰਹੇ ਆ। ਉੱਥੇ ਅਸੀਂ ਚੈੱਕਅਪ ਕਰਾਉਂਦੇ ਰਹੇ ਰੈਗੂਲਰ, ਪਰ ਉਹਨਾਂ ਨੂੰ ਵੀ ਕੁਝ ਨਹੀਂ, ਉਹ ਕਹਿੰਦੇ ਇਹਦਾ ਕੋਈ ਹੈ ਨਹੀਂ ਇਲਾਜ।
ਕੀ ਹੋਇਆ ਸੀ ਜੀ?
ਇਹਨਾਂ ਨੂੰ ਕਾਲਾ ਮੋਤੀ ਆ ਜੀ, ਬਲੈਕ ਕੈਟਰੈਕਟ ਕਹਿੰਦੇ ਜਿਹਨੂੰ।
ਅੱਛਾ। ਹੂੰ।
ਉਹ ਕਹਿੰਦੇ ਜੀ ਇਹਦੇ ਪਿੱਛੋਂ ਜਿਹੜੀਆਂ ਨਾੜਾਂ ਅੱਖਾਂ ਦੀਆਂ ਉਹ ਡੈੱਡ ਹੋ ਗਈਆਂ, ਇਹਦਾ ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ।
ਦਵਾਈ ਦਿੰਦੇ ਸੀ ਵੀ ਇੱਥੇ ਇੰਨੀ ਕੁ ਜਿੰਨੀ ਕੁ ਨਿਗਾਹ ਆ ਉਹ ਬਚੀ ਰਵੇ।
ਅੱਛਾ।
ਤੇ ਫਿਰ ਮੈਂ ਡਾਕਟਰ ਸਾਹਿਬ ਦਾ ਉੱਥੇ ਪੜ੍ਹਿਆ, ਇਹਨਾਂ ਦੀ ਤੁਹਾਡੀ ਵੀਡੀਓ ਦੇਖੀ ਮੈਂ, ਤੇ ਫਿਰ ਮੇਰਾ ਛੋਟਾ ਭਰਾ ਉਹ ਵੀ ਬਾਹਰ ਰਹਿੰਦਾ, ਸਵਿਟਜ਼ਰਲੈਂਡ ਰਹਿੰਦਾ ਉਹ ਛੋਟਾ ਮੇਰੇ ਤੋਂ।
ਹੂੰ।
ਮੈਂ ਉਹਨਾਂ ਸਲਾਹ ਕੀਤੀ, ਮੈਂ ਕਿਹਾ ਬਾਪੂ ਨੂੰ ਉੱਥੇ ਦਿਖਾ ਕੇ ਦੇਖ ਲਈਏ। ਉਹ ਕਹਿੰਦਾ ਵੀ ਤੂੰ ਚਲਾ ਜਾ। ਮੈਂ ਕਿਹਾ ਯਾਰ ਹੁਣ ਮੇਰੇ ਸੱਟ ਲੱਗੀ ਸੀਗੀ। ਕਹਿੰਦਾ ਚੱਲ ਤੂੰ ਚੱਲ ਜਾ, ਹੁਣ ਇੱਥੇ ਵਿਹਲਾ ਹੀ ਆ। ਤੇ ਫਿਰ ਮੈਂ ਇੱਕ ਮਹੀਨੇ ਲਈ ਆਇਆ ਜੀ।
ਹੂੰ। ਤੇ ਕੀ ਕੰਮ ਕਰਦੇ ਹੋ ਉੱਥੇ?
ਮੈਂ ਹੁਣ ਟੈਕਸੀ ਚਲਾਉਂਦਾ ਜੀ ਉੱਥੇ।
ਅੱਛਾ
ਹਾਂਜੀ ਹਾਂਜੀ। ਤੇ ਬਾਪੂ ਨੂੰ ਫਿਰ ਲੈ ਕੇ ਇੱਥੇ ਆ ਜੀ, ਬਸ ਲੈ ਕੇ ਆਇਆ, ਦਵਾਈ ਪਾਈ ਆ, ਉਦੋਂ ਦਾ ਬਾਪੂ ਬਹਿ ਜਾ ਬਹਿ ਜਾ। ਹਾਂਜੀ, ਹੁਣ ਤਾਂ ਵਧੀਆ ਦਿਖਦਾ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮਲਕੀਤ ਸਿੰਘ ਆ ਜੀ।
ਅੱਛਾ, ਬੜੇ ਭਾਗਾਂ ਵਾਲੇ ਹੋ ਜਿਹੜੇ ਮੁੰਡੇ ਤੁਹਾਨੂੰ ਇਸ ਉਮਰ 'ਚ ਵੀ ਲਈ ਫਿਰਦੇ ਨੇ।
ਐਂ ਆ ਜੀ ਫਿਰ ਇਲਾਜ।
ਕੀ ਖਵਾਇਆ ਪਿਲਾਇਆ ਸੀ ਇਹਨਾਂ ਨੂੰ, ਕਿਸ ਤਰ੍ਹਾਂ ਤਰਬੀਅਤ ਕੀ ਕੀਤੀ ਇਹਨਾਂ ਦੀ, ਕੀ ਸਮਝਾਇਆ ਸੀ, ਕੀ ਗੁਣ ਦੇ ਕੇ ਤੋਰੇ ਨੇ?
ਦੇਖੋ,
ਸਾਰੇ ਬੱਚੇ ਤੁਹਾਡੇ ਬਾਹਰ ਨੇ ਔਰ ਕਾਮਯਾਬ ਨੇ।
ਨਹੀਂ, ਚੱਕਰ ਇਹ ਆ ਜੀ, ਇਹ ਵੀ ਪਰਮਾਤਮਾ ਦੀ ਦੇਣ ਆ ਜਿਹੜੀ ਇਹ ਬੁੱਧੀ ਵੀ ਆ, ਠੀਕ ਨਹੀਂ?
ਹੂੰ ਹੂੰ ਹੂੰ।
ਜਿਸ ਮਾਂ ਦਾ ਚੰਗੀ ਦਾ ਦੁੱਧ ਚੁੰਘਿਆ ਹੋਵੇ ਤਾਂ ਬੱਚਾ ਚੰਗਾ ਨਿਕਲਦਾ, ਜੇ ਮਾੜੀ ਦਾ ਨਿਕਲਿਆ ਚੁੰਘਿਆ ਹੋਵੇ ਤਾਂ ਫਿਰ ਉੱਦਾਂ ਦੇ ਉਹਦੇ ਸੰਸਕਾਰ ਹੁੰਦੇ ਆ।
ਨਹੀਂ, ਬਾਪੂ ਵੀ ਬੜੀ ਮੇਜਰ ਭੂਮਿਕਾ ਨਿਭਾਉਂਦਾ। ਤੁਸੀਂ ਇਹਨਾਂ ਨੂੰ ਕਿਸ ਗੁੜਤੀ ਕਿਹੋ ਜਿਹੀ ਦਿੱਤੀ, ਵਿਚਾਰਾਂ ਦੀ ਗੁੜਤੀ ਦਿੱਤੀ, ਕਿਹੜਾ ਤੁਸੀਂ ਗੁਰਮੰਤਰ ਦਿੱਤਾ ਆਪਣੇ ਬੱਚਿਆਂ ਨੂੰ?
ਗੁਰ ਮੰਤਰ ਕੀ ਹੈ ਵੀ ਇਹਨਾਂ ਨੂੰ ਸੱਚਾਈ ਦੇ ਰਾਹ ਚੱਲਣ ਦਾ ਉਪਦੇਸ਼ ਦਿੱਤਾ, ਹੋਰ ਅਸੀਂ ਇਹਨਾਂ ਨੂੰ ਕੀ ਦੱਸਣਾ ਸੀਗਾ? ਜਦੋਂ ਬੱਚੇ ਬਰਾਬਰ ਦੇ ਹੋ ਜਾਣ, ਉਹ ਖੁਦ ਹੀ ਸਮਝਦਾਰ ਹੋ ਜਾਂਦੇ ਆ, ਕਿਉਂਕਿ ਵਕਤ ਦੇ ਨਾਲ ਬੰਦਾ ਬਦਲ ਜਾਂਦਾ ਆ। ਹਾਂਜੀ ਹਾਂਜੀ ਹਾਂ।
ਅੱਛਾ, ਕੀ ਪ੍ਰੋਬਲਮ ਹੋਈ ਸੀ ਜਦੋਂ ਬਾਪੂ ਜੀ ਤੁਸੀਂ ਆਏ ਸੀ ਇੱਥੇ ਪਹਿਲਾਂ?
ਪਹਿਲਾਂ ਮੈਂ ਅਸਲ ਵਿੱਚ ਜੀ ਮੇਰੇ ਪ੍ਰੋਬਲਮ ਇਹ ਆ ਵੀ ਕਾਲਾ ਮੋਤੀਆ ਵੀ ਹੈ, ਚਿੱਟਾ ਮੋਤੀਆ ਵੀ ਆ।
ਅੱਛਾ,
ਅੱਛਾ ਜੀ, ਇੱਕ ਅੱਖ ਦੀ ਤਾਂ 10% ਨਿਗਾਹ ਰਹਿ ਗਈ ਸੀਗੀ, 10% ਹੈ।
ਸਿਰਫ 10%? ਅੱਛਾ
ਉਹ ਉਹਨਾਂ ਉੱਥੋਂ jalandhar ਤੋਂ ਲੈਂਜ ਪਵਾਇਆ ਇਹ 'ਚ, ਅਤੇ ਉਹ ਕਹਿੰਦੇ ਵੀ ਨਿਗਾਹ ਵੱਧ ਨਹੀਂ ਸਕਦੀ, ਫਿਰ ਘਟੂਗੀ ਨਹੀਂ।
ਅੱਛਾ
ਅਸੀਂ ਕਿਹਾ ਠੀਕ ਆ। ਅੱਛਾ, ਦੂਜੀ ਦਾ ਕਹਿੰਦਾ ਜੇ ਜ਼ਰੂਰਤ ਨਹੀਂ ਗੀ ਆਪਰੇਸ਼ਨ ਕਰਾਉਣ ਦੀ।
ਅੱਛਾ।
ਅਸੀਂ ਕਿਹਾ ਚਲੋ ਠੀਕ ਆ। ਫਿਰ ਸਾਡਾ ਇਹ ਅਸੀਂ ਵੀ ਇੰਗਲੈਂਡ ਗਏ ਹੋ ਸੀਗੇ, ਇਹ ਸਾਨੂੰ ਸੱਦ ਲਿਆ ਇਹਨਾਂ ਨੇ, ਅਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਭਾਈ ਗੱਲ ਇੱਦਾਂ ਹੈਗੀ ਆ, ਵੀ ਉੱਥੇ ਡਾਕਟਰ ਮੈਂ ਐਡ ਪੜ੍ਹੀ ਆ ਇਹਨਾਂ ਡਾਕਟਰ ਹੋਣਾ ਦੀ, ਅਤੇ ਤੁਸੀਂ ਆਪਾਂ ਉੱਥੇ ਦਿਖਾ ਕੇ ਦੇਖਣਾ ਆ। ਦਵਾਈ ਪਾਈ ਆ, ਉਸ ਲਈ ਤਾਂ ਮੈਨੂੰ ਬੜੀ ਤਕਲੀਫ ਹੋਈ, ਲੱਗੀ ਜੇ ਬੜੀ ਬੜੀ ਲੜਦੀ ਬਹੁਤ ਆ।
ਲੜਦੀ ਬਹੁਤ ਹੈ ਜੀ।
ਪਰ ਫਿਰ ਉਸੇ ਵੇਲੇ ਮੈਨੂੰ ਜਦੋਂ ਇਹਨਾਂ ਨੇ ਕਹਿਣ ਲੱਗਿਆ ਤੁਸੀਂ ਅਕਸ਼ਰ ਪੜ੍ਹ ਕੇ ਦਿਖਾ ਲਓ, ਫਿਰ ਮੈਨੂੰ ਥੋੜ੍ਹਾ ਜਿਹਾ ਸਾਫ਼ ਨਜ਼ਰ ਆਉਣ ਲੱਗ ਗਿਆ। ਮੈਂ ਆਉਂਦਾ ਸੀ ਪਰ ਦੂਰੋਂ ਜਿੱਦਾਂ ਜਿੰਨੀ ਦੂਰੀ ਤੋਂ ਇਹਨਾਂ ਨੇ ਦਿਖਾ ਲਿਆ, ਪਹਿਲਾਂ ਉਨੀ ਦੂਰੀ ਤੋਂ ਮੈਨੂੰ ਅੱਖਾਂ ਦਾ ਪਤਾ ਨਹੀਂ ਸੀ ਲੱਗਦਾ।
ਪਹਿਲਾਂ ਨਹੀਂ ਨਜ਼ਰ ਆਉਂਦਾ ਸੀ? ਅੱਛਾ,
ਜੋ ਫਿਰ ਦਾਰੂ ਪਾ ਕੇ ਫਿਰ ਮੈਨੂੰ ਚੈੱਕ ਕਰਾਇਆ, ਫਿਰ ਮੈਨੂੰ ਪਤਾ ਲੱਗਾ ਕਿ ਯਾਰ ਅੱਗੇ ਨਾਲੋਂ ਪਿਆ ਫਰਕ, ਅੱਖਾਂ ਹੋ ਗਈਆਂ ਸਾਫ਼।
ਅੱਛਾ,
ਸਾਫ਼ ਹੋਣ ਦੇ ਨਾਲ ਫਿਰ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ। ਮੈਂ ਕਿਹਾ ਬਈ ਹੁਣ ਠੀਕ ਲੱਗਦਾ ਵੀ ਆਪਾਂ ਕਾਮਯਾਬ ਹੋ ਹੀ ਜਾਵਾਂਗੇ।
ਕਾਮਯਾਬ ਹੈ ਕੰਮ।
ਇਹ ਤਾਂ ਦਵਾਈ ਨੂੰ ਅਜੇ 15 ਦਿਨ ਹੋਏ ਆ, 15 ਦਿਨ ਹੋਰ ਹੋਣਗੇ, ਹੋਰ ਵੀ ਫਰਕ ਪੈ ਜਾਊਗਾ। ਹਾਂਜੀ ਹਾਂਜੀ।
ਹੁਣ ਕਿੰਨਾ ਕੁ ਫਰਕ ਹੈ? ਤੁਸੀਂ ਕਹਿਣਾ ਬਾਪੂ ਅਖਬਾਰ ਪੜ੍ਹਦਾ ਤਾਂ।
ਬਾਪੂ ਪੜ੍ਹਦਾ ਜੀ ਅਖਬਾਰ, ਰਾਹ 'ਚ ਪੜ੍ਹਦਾ, ਕਹਿੰਦਾ ਮਲੇਰਕੋਟਲਾ ਇੱਧਰ ਨੂੰ ਆਨੇ ਦਾ, ਇਹਨੂੰ ਬਾਪੂ ਤੋਂ ਬੈਠਾ ਰਹਿੰਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਗੱਡੀ 'ਚ ਬੈਠੇ ਨੂੰ।
ਅੱਛਾ, ਇਸ ਤੋਂ ਪਹਿਲਾਂ ਦੇ ਕੀ ਹਾਲਾਤ ਸੀ?
ਮਾੜੇ ਹੀ ਸੀ ਜੀ ਹਾਲਾਤ, ਵਧੀਆ ਨਹੀਂ ਸੀਗੇ।
ਅੱਛਾ, ਤੁਸੀਂ ਦੱਸ ਰਹੇ ਸੀ ਵੀ ਕਿਤੇ ਕੋਈ ਚੀਜ਼
ਹਾਂਜੀ ਹਾਂਜੀ, ਜਿੱਦਾਂ ਹੱਥ ਮਾਰੀ ਜਾਣਾ, ਜਿੱਦਾਂ ਹੁਣ ਦੀਦਾ ਨਹੀਂ ਸੀ ਕਲੀਅਰ, ਹੁਣ ਤਾਂ ਸਿੱਧੇ ਉੱਥੇ ਜਾਂਦੇ ਆ। ਇੱਕ ਦਿਨ ਮੈਂ ਤਾਂ ਥਰਮੋਸ ਦਾ ਢੱਕਣ ਡਿੱਗ ਗਿਆ ਥੱਲੇ, ਹਨੇਰਾ ਸੀ, ਬਾਪੂ ਨੂੰ ਲੱਭ ਕੇ ਕੱਢ ਲਿਆ ਥੱਲਿਓਂ। ਨਹੀਂ ਬਾਪੂ ਨੂੰ ਪਤਾ ਹੀ ਨਹੀਂ ਲੱਗਦਾ ਹਨੇਰੇ 'ਚ ਪੁੱਛ ਲਓ।
ਹਨੇਰੇ 'ਚ ਵੀ ਦੇਖਦੇ ਨੇ
ਹਾਂਜੀ,
ਬਾਪੂ ਜੀ, ਹਨੇਰੇ 'ਚ ਵੀ ਮਤਲਬ ਤੁਹਾਡੀ ਅੱਖਾਂ ਬਾਜ਼ ਵਰਗੀਆਂ ਹੋ ਗਈਆਂ, ਬਾਜ਼ ਦੇਖ ਲੈਂਦਾ ਹਨੇਰੇ 'ਚ।
ਹਨੇਰੇ ਦੇ ਵਿੱਚ ਤਾਂ ਵੀ ਹੁਣ ਤੂੰ ਸਿਆਣਾ ਹੀ ਆ, ਇਹ ਏਜ ਦੇ ਹਿਸਾਬ ਦੇ ਨਾਲ ਵੀ ਤਾਂ ਫਰਕ ਪੈ ਜਾਂਦਾ ਨਾ।
ਹਾਂ ਹਾਂ ਹਾਂ,
ਖੈਰ ਹਨੇਰੇ ਦੇ ਵਿੱਚ ਤਾਂ ਇਹ ਤਾਂ ਹੈ ਨਹੀਂ ਕਿ ਘਰ ਦਾ ਦਰਵਾਜ਼ਾ ਹੀ ਭੁੱਲ ਜਾ ਬੰਦਾ, ਠੀਕ ਨਹੀਂ ਕਿ ਉਹਦਾ ਰੋਜ਼ ਦਾ ਅਭਿਆਸ ਹੁੰਦਾ ਆ।
ਕੀ ਬਾਤ। ਜੀ ਜੀ ਜੀ।
ਹਾਂ, ਬਾਕੀ ਠੀਕ ਠਾਕ ਆ। ਦੇਖੋ ਜੇ ਮਹਾਰਾਜ ਨੂੰ ਮਨਜ਼ੂਰ ਹੋਇਆ ਤਾਂ ਹੋਰ ਵੀ ਠੀਕ ਹੋ ਜਾਣਗੇ।
ਬੇਬੇ ਜੀ ਹੈਗੇ ਨੇ?
ਹਾਂਜੀ ਹਾਂਜੀ।
ਬੇਬੇ ਫਿਰ ਬੇਬੇ ਦੀਆਂ ਤਾਂ ਅੱਧਾ ਦਿੱਕਤਾਂ ਦੂਰ ਹੋ ਗਈਆਂ ਹੋਣਗੀਆਂ ਤੁਹਾਡੀਆਂ ਨਜ਼ਰ ਠੀਕ ਹੋਣ ਨਾਲ।
ਹਾਂ,
ਬੇਬੇ ਦੀਆਂ ਅੱਧੀਆਂ ਦਿੱਕਤਾਂ ਠੀਕ ਹੋ ਗਈਆਂ ਹੋਣਗੀਆਂ।
ਉਹ ਬੇਬੇ ਵਿਚਾਰੀ ਵੀ ਇੱਦਾਂ ਦੀ ਆ, ਉਹਨੂੰ ਗਠੀਏ ਦੀ ਪ੍ਰੋਬਲਮ ਹੈਗੀ ਆ, ਇੱਕ ਦੂਸਰੇ ਦੇ ਆਸਰੇ ਦੇ ਨਾਲ ਚੱਲਦੇ ਪਏ ਆ।
ਅੱਛਾ ਅੱਛਾ।
ਹਾਂ, ਕੋਈ ਕੰਮ ਉਹ ਰਲ ਮਿਲ ਕੇ ਕਰ ਕੁਰ ਲੈਂਦੇ, ਹੋਰ ਫਿਰ ਕੀ ਕਰਨਾ ਹੁਣ। ਇਹ ਜੇ ਹੋਰ ਦਿਨ 2-4 ਦਿਨ ਚਲੇ ਜਾਣਗੇ, ਸਾਨੂੰ ਇਹ ਬੜਾ ਅਫਸੋਸ ਹੈ ਕਿ ਅਸੀਂ ਫਿਰ ਇੱਥੇ ਇਕੱਲਿਆਂ ਦੇ ਇਕੱਲੇ ਰਹਿ ਜਾਂਗੇ। ਦੁੱਖ ਤਾਂ ਇਹ ਆ ਸਾਨੂੰ ਫਿਰ ਮੂਹਰੇ ਲੈ ਕੇ ਜਾਣ ਵਾਲਾ ਕੋਈ ਨਹੀਂ। ਆਹ ਸਾਡੀ ਮੇਨ ਸਮੱਸਿਆ ਹੈਗੀ ਆ।
ਹੂੰ ਹੂੰ।
ਦੂਜਾ ਸਵਿਟਜ਼ਰਲੈਂਡ 'ਚ ਆ, ਇਹ ਇੰਗਲੈਂਡ 'ਚ ਆ। ਭਾਈ ਜਰਮਨ ਦੇ ਵਿੱਚ ਉਹ ਕਹਿੰਦਾ ਸੀਗਾ ਮੈਂ ਆ ਜਾਣਾ ਆ ਫਰਵਰੀ ਦੇ ਵਿੱਚ, ਤੂੰ ਫਿਕਰ ਨਾ ਕਰ, ਫਿਰ ਜੇ ਕੋਈ ਤੈਨੂੰ ਪ੍ਰੋਬਲਮ ਬਣੂਗੀ ਤਾਂ ਮੈਂ ਤੇਰੇ ਨਾਲ ਜੋ ਹੈਗਾ।
ਜੀ ਜੀ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਹਾਡਾ ਆਪਣਾ ਤਜਰਬਾ ਸਾਂਝਾ ਕੀਤਾ। ਅੱਛਾ, ਉੱਥੇ ਐਕਸਪੀਰੀਅੰਸ, ਹਸਪੀਟਲ ਦਾ ਐਕਸਪੀਰੀਅੰਸ ਤੁਹਾਡਾ ਕੀ ਰਿਹਾ?
ਉੱਥੇ ਹੀ ਮੈਂ ਹਸਪੀਟਲ ਦਾ ਇੱਦਾਂ ਦੀ ਅਪੁਆਇੰਟਮੈਂਟ, ਇੰਨੀ ਦੁਨੀਆ ਬਹੁਤ ਹੋ ਗਈ ਆ, ਹਸਪੀਟਲ ਉਹੀ ਆ, ਰਾਸ਼ਨ ਦਾ ਜ਼ਿਆਦਾ ਅਪੁਆਇੰਟਮੈਂਟ ਕਦੀ 6 ਮਹੀਨੇ ਬਾਪੂ ਨੂੰ ਮਿਲਦੀ ਸੀ।
ਆਹੀ ਚੱਕਰ ਉੱਥੇ ਰਿਹਾ, ਮਤਲਬ ਕੋਈ ਗੱਲ ਬਣੀ।
ਇਲਾਜ ਤਾਂ ਬੜਾ ਮਹਿੰਗਾ ਜੀ, ਉੱਥੇ ਤਾਂ ਡਾਲਰਾਂ 'ਚ ਹੁੰਦਾ ਹੈ, ਇੱਥੇ।
ਮੈਂ ਫਿਰ ਮੇਰੇ ਪੇਪਰ ਪੱਕੇ ਹੋ ਗਏ, ਬਾਪੂ ਉਹਨਾਂ ਨੂੰ ਪੇਪਰ ਉੱਥੇ ਪੱਕੇ ਮਿਲ ਗਏ ਆ।
ਅੱਛਾ ਅੱਛਾ।
ਇਹਨਾਂ ਨੂੰ 5 ਸਾਲ ਦਾ ਮਿਲਿਆ ਹੁਣ, 5 ਸਾਲ ਤੋਂ ਬਾਅਦ ਫਿਰ ਡੈਫੀਨੇਟ ਹੋ ਜਾਣਗੇ ਉੱਥੇ। ਉਹ ਕਹਿੰਦੇ ਹੁਣ ਇੱਥੇ ਰਹਿਣਾ ਸਾਲ ਖੰਡ।
ਉੱਥੇ ਜੀ ਆਮ ਬੰਦੇ ਨੂੰ ਇੱਕ ਜਿਹੜਾ ਖਰਚਾ ਕਿੰਨਾ ਕੁ ਹੋ ਜਾਂਦਾ ਜੀ?
ਉਹ ਤਾਂ ਬਹੁਤ ਮਹਿੰਗਾ ਜੀ, ਜੇ ਪ੍ਰਾਈਵੇਟ ਤੁਸੀਂ ਇਲਾਜ ਕਰਾਉਣਾ ਤਾਂ ਬਹੁਤ ਮਹਿੰਗਾ ਜੀ, ਨਹੀਂ ਬਾਰੇ ਜੀ ਕੰਮ ਨਹੀਂ, ਅਫੋਰਡੇਬਲ ਨਹੀਂ ਹੈਗਾ ਜੀ।
ਮਤਲਬ ਅਫੋਰਡੇਬਲ ਨਹੀਂ ਹੈ ਉਹ।
ਹਾਂ, ਤੁਹਾਡੀ ਇੰਸ਼ੋਰੈਂਸ ਕੋਈ ਪੇ ਕਰਦੇ ਤਾਂ ਅਲੱਗ ਗੱਲ, ਜੇ ਤੁਸੀਂ ਇੱਥੋਂ ਜਾ ਕੇ ਤਾਂ ਮਹਿੰਗਾ ਪੈਂਦਾ। ਹਾਂਜੀ,
ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਡਾਕਟਰ ਵਿਰਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਹੜੇ ਹਾਲਾਤਾਂ 'ਚ ਆਏ ਸੀ ਬਾਪੂ ਜੀ ਜੋ ਤੁਹਾਡੇ ਕੋਲ ਆਏ ਸੀ ਇੱਥੇ?
ਹਾਲਾਤ ਤੇ ਫੜ ਕੇ ਲਿਆਏ ਸੀ ਜੀ, ਇਹੀ ਹਾਲਾਤ ਸੀ ਵੀ ਬਾਬਾ ਟੋਹ ਟੋਹ ਕੇ ਕੁਰਸੀ ਵੇਖਦਾ ਵੀ ਕਿੱਥੇ ਬੈਠਣਾ ਮੈਂ।
ਬਾਪੂ ਜੀ, ਇਹੀ ਹਾਲਾਤ ਸੀ?
ਹਾਂ, ਫਿਰ ਇੱਦਾਂ ਤਾਂ ਹੈ ਹੀ, ਹੁਣ ਜਦੋਂ ਉੱਪਰੇ ਥਾਂ ਜਾਈਏ ਤਾਂ ਕਈ ਵਾਰੀ ਪ੍ਰੋਬਲਮ ਤਾਂ ਖੜਦੀ ਆ ਨਾ।
ਅੱਛਾ, ਮਤਲਬ ਕੁਰਸੀ ਨੂੰ ਲੱਭ ਰਹੇ ਸੀ ਵੀ ਕੁਰਸੀਆਂ ਕਿੱਥੇ ਪਈਆਂ।
ਨਹੀਂ ਨਹੀਂ, ਕੁਰਸੀ ਤਾਂ ਖੈਰ ਲੱਭਦੀ ਆ, ਇਹ ਨਹੀਂ ਹੈਗਾ ਵੀ ਚਲੋ ਹੈ ਤਾਂ ਨਿਗਾਹ ਤਾਂ ਘੱਟ ਹੀ ਸੀ ਨਾ। ਹਾਂ, ਜਿਹੜੀ ਮੇਨ ਸਮੱਸਿਆ ਸੀਗੀ।
ਇੱਕ ਅੱਖ ਦੀ ਇਹਨਾਂ ਦਾ ਜਿਹੜਾ ਆਪਰੇਟ ਹੋ ਚੁੱਕਾ ਸੀ, ਉਹਦੇ ਵਿੱਚੋਂ ਇੱਕ ਵੀ ਅਕਸ਼ਰ ਨਹੀਂ ਦਿਖਾਈ ਦਿੰਦਾ ਸੀ। ਮੂੰਹ ਤੇ ਬੈਠੇ ਆ ਉਹ, ਇਹਨਾਂ ਦੇ ਬੇਟੇ ਬੈਠੇ ਆ। ਇੱਕ ਅੱਖ ਬਿਲਕੁਲ ਡੈੱਡ ਸੀ, ਇੱਕ ਅੱਖ ਜਿਹਦਾ ਆਪਰੇਸ਼ਨ ਹੋਣ ਵਾਲਾ ਸੀ, ਜਿਸ ਕੈਟਰੈਕਟ ਸੀ, ਉਹ 'ਚ ਦੋ ਕੁ ਲਾਈਨਾਂ ਦਿਸਦੀਆਂ, ਜਾਣੀ 36 ਹੈਗਾ ਸੀ। ਤੇ ਜਦੋਂ ਇਲਾਜ ਸ਼ੁਰੂ ਹੋਇਆ ਤੇ ਹੈਰਾਨਗੀ ਵਾਲੀ ਗੱਲ ਇਹ ਆ ਵੀ ਦੋਨੋਂ ਅੱਖਾਂ 6/9, 90% ਦੋਨਾਂ ਅੱਖਾਂ ਦੀ ਰੋਸ਼ਨੀ ਹੋ ਗਈ।
ਦਾਰੂ ਜਿਹੜੇ ਪਾਉਣ ਦੀ ਦੇਰ ਹੀ ਹੋਈ, ਬਸ ਉਸ ਵੇਲੇ ਮਾੜਾ ਮਾੜਾ ਸਾਫ਼ ਨਜ਼ਰ ਆਉਣ ਲੱਗ ਗਿਆ। ਹਾਂਜੀ, ਫਿਰ ਇਹਨਾਂ ਨੇ ਮੈਨੂੰ ਚੈੱਕ ਕਰਾਇਆ, ABC ਇਹ ਹੈ ਉਹ ਆ। ਫਿਰ ਮੈਂ ਇਹਨਾਂ ਨੂੰ ਤੁਹਾਨੂੰ ਦੱਸਤਾ, ਮੈਂ ਕਿਹਾ ਵੀ ਇੰਨੇ ਕੁ ਪਰਸੈਂਟ ਤਾਂ ਮੈਨੂੰ ਹੁਣ ਸਾਫ਼ ਦਿਖਾਈ ਦਿੰਦਾ। ਹਾਂਜੀ।
ਬਾਪੂ ਤਾਂ ਤੋਤਿਆਂ ਨੂੰ ਪੜ੍ਹਦਾ ਸੀਗਾ ਜੀ।
ਜੀ ਜੀ।
ਇੰਨੀ ਨਜ਼ਰ ਆਮ ਬੰਦੇ ਦੀ ਵੀ ਕਈ ਵਾਰ ਨਹੀਂ ਹੁੰਦੀ ਜਿੰਨੀ ਗਲੂਕੋਮੇ ਦੇ ਆਪਰੇਟ ਤੋਂ ਬਾਅਦ ਔਰ ਬੰਦ ਹੋਈ ਨਿਗਾਹ ਇੰਨੀ ਜਲਦੀ ਠੀਕ ਹੋਈ। ਇਹ ਸੋਚ ਤੋਂ ਪਰੇ ਆ ਗੱਲ ਆ, ਇਹ ਉਹੀ ਦੱਸ ਸਕਦਾ ਹੈ ਜਿਸ ਨਾਲ ਬੀਤਦੀ ਆ। ਜਿਵੇਂ ਹੁਣ ਇਹ ਇਹਨਾਂ ਦੇ ਬੇਟੇ ਆ, ਜਿਹੜੇ ਹੰਢਾ ਰਹੇ ਆ ਇਸ ਦੁੱਖ ਨੂੰ, ਉਹਨੂੰ ਪਤਾ ਦੁੱਖ ਕੀ ਚੀਜ਼ ਆ। ਜਿਹੜਾ ਬੈਠਾ ਆਪਣੇ ਰਜਾਈਆਂ 'ਚ ਫੇਕ ਆ ਫਲਾਨਾ ਇੱਦਾਂ ਕਮੈਂਟ ਕਰੀ ਜਾਂਦਾ, ਉਹਨਾਂ ਦੀਆਂ ਗੱਲਾਂ ਨੂੰ ਛੱਡ ਕੇ ਗੱਲ ਬਣਦੀ ਆ।
ਅੱਛਾ, ਤੁਹਾਨੂੰ ਵੀ ਬਹੁਤ ਕਿਹਾ ਹੋਊਗਾ ਵੀ ਯਾਰ ਕਾਹਦੇ ਵਾਸਤੇ ਤੁਸੀਂ ਇੱਕ YouTube ਤੋਂ ਵੀਡੀਓ ਦੇਖ ਕੇ ਏਡੀ ਦੂਰੋਂ ਜਹਾਜ਼ ਚੜ੍ਹ ਕੇ ਆ ਗਏ।
ਨਹੀਂ ਨਹੀਂ ਨਹੀਂ, ਅਸੀਂ ਦੋਨਾਂ ਭਰਾਵਾਂ ਨੇ ਸਲਾਹ ਮੈਂ ਉੱਥੋਂ ਕਰਕੇ ਆਇਆ ਛੋਟੇ ਭਰਾ ਨਾਲ।
ਅੱਛਾ,
ਉਹ ਕਹਿੰਦਾ ਤੂੰ ਚਲਾ ਜਾ ਤੇ ਬਾਪੂ ਨੂੰ ਜਾ ਕੇ ਦਿਖਾ ਲਾ ਉੱਥੇ। ਅਸੀਂ ਨਹੀਂ ਕਿਸੇ ਦੀ ਸੁਣੀ, ਅਸੀਂ ਪਿੰਡੋਂ ਉੱਠੇ ਹਾਂ ਤੇ ਸਿੱਧੇ ਇੱਥੇ। ਪਹਿਲੀ ਵਾਰ ਡਾਕਟਰ ਸਾਹਿਬ ਮੋੜ ਤਾਂ ਸਾਨੂੰ ਪ੍ਰੈਸ਼ਰ ਜ਼ਿਆਦਾ ਸੀ, ਦੂਜੀ ਵਾਰ ਅਸੀਂ ਫੇਰ ਆਏ, ਅੱਜ ਤੀਜੀ ਵਾਰ ਆਏ ਹਾਂ ਫਿਰ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਅੱਛਾ ਬਾਪੂ ਜੀ, ਹੁਣ ਐਂ ਦੱਸੋ ਵੀ ਜਿਹੜੇ ਤੁਹਾਡੀ ਉਮਰ ਦੇ ਲੋਕ ਹੈਗੇ ਨੇ ਜਿਨ੍ਹਾਂ ਨੇ ਆਪਰੇਸ਼ਨ ਕਰਾ ਲਿਆ, ਕਾਲਾ ਮੋਤੀਆ ਫੇਰ ਆ ਗਿਆ, ਤੇ ਫਿਰ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ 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 ਹਾਂਜੀ। ਬਈ ਉਹਨਾਂ ਨੂੰ ਹੁਣ ਆਪਾਂ ਕੀ ਕਹਿ ਸਕਦੇ ਹਾਂ, ਜੇ ਤਾਂ ਉਹਦੇ ਕੋਈ ਦੁੱਖ ਦੀ ਬੁਨਿਆਦ ਕੱਟੀ ਗਈ ਤੇ ਇਹਨਾਂ ਡਾਕਟਰ ਸਾਹਿਬ ਉਹਨਾਂ ਦੇ ਕੋਲ ਆ ਜਾਣ।
ਨਹੀਂ ਠੀਕ ਹੈ,
ਨਹੀਂ ਫਿਰ ਉਹ ਚਲੀ ਜਾਊਗਾ ਕੰਮ।
ਇਦੋਂ ਪਰ ਇੱਕ ਤਾਂ ਫਿਰ ਕੋਈ ਕੁਛ ਨਹੀਂ ਗਾ, ਅਸੀਂ ਨੇ ਕਿਹਾ ਮੱਕਿਓ ਪਰੇ ਉਜਾੜ ਹੀ ਕਹੋ ਹੁਣ। ਹਾਂ, ਕੀ ਖਿਆਲ ਆ?
ਜੀ ਜੀ ਜੀ। ਅੱਛਾ ਡਾਕਟਰ ਸਾਹਿਬ।
ਇਹ ਜਦੋਂ ਫਸਟ ਟਾਈਮ ਆਏ ਸੀ, ਇਹਨਾਂ ਦੀਆਂ ਅੱਖਾਂ ਦਾ ਪ੍ਰੈਸ਼ਰ ਇੱਕ ਦਾ 25 ਤੇ ਇੱਕ ਦਾ 35, ਇਸ ਕਰਕੇ ਇਹਨਾਂ ਨੂੰ ਮੋੜਤਾ ਸੀ ਪਹਿਲਾਂ, ਤੁਸੀਂ ਆਹ ਮੈਡੀਸਨ ਪਾ ਕੇ ਆਓ, ਇਹਦਾ ਪ੍ਰੈਸ਼ਰ ਕੰਟਰੋਲ ਹੋਊਗਾ। ਤੇ ਫਿਰ ਉਸ ਤੋਂ ਬਾਅਦ ਇਹ 10 ਕੁ ਦਿਨਾਂ ਦੇ ਵਿੱਚ ਹੋ ਗਿਆ ਸੀ ਕੰਟਰੋਲ, ਤੇ ਉਸ ਤੋਂ ਬਾਅਦ ਆਏ ਫਿਰ 12-15 ਨਾਰਮਲ ਹੋ ਗਿਆ। ਫਿਰ ਉਸ ਤੋਂ ਬਾਅਦ ਸ਼ੁਰੂ ਕੀਤਾ ਤੇ ਵਾਹਿਗੁਰੂ ਨੇ ਐਸੀ ਕਿਰਪਾ ਕਰੀ ਵੀ ਮੈਂ ਵੀ ਹੈਰਾਨ ਰਹਿ ਗਿਆ, ਮੈਂ ਵੀ ਇੰਨਾ ਜਲਦੀ ਔਰ ਇੰਨਾ ਆਰਾਮ। ਤੇ ਬਾਪੂ ਨੂੰ ਜਦੋਂ ਮੈਂ ਕਿਹਾ ਪੜ੍ਹ ਕੇ ਸੁਣਾ, ਬਾਪੂ ਤਾਂ ਥੱਲੇ ਤੱਕ ਆ ਗਿਆ। ਪਹਿਲਾਂ ਇੱਕ ਲਾਈਨ ਨਹੀਂ ਦੇਖਦੀ, ਫਿਰ ਦੋ ਲਾਈਨਾਂ ਥੱਲੇ ਵਾਲੀਆਂ ਨਹੀਂ ਸੀ ਦੇਖਦੀਆਂ। 6/9 ਜਾਣੀ 90% ਪਹਿਲੇ ਹੀ ਦਿਨ ਹੋ ਗਈ। ਬੜੀ ਵਾਹਿਗੁਰੂ ਦੀ ਕਿਰਪਾ।
ਹਾਂਜੀ ਹਾਂਜੀ।
ਜੀ ਜੀ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਬਾਪੂ ਜੀ, ਇਹ ਲੱਡੂ ਵਰਤਾਓ, ਡਾਕਟਰ ਸਾਹਿਬ ਨੇ ਲੱਡੂ ਮੰਗਦੇ ਸੀ, ਕਹਿੰਦੇ ਸੀ ਅੱਜ ਲੱਡੂ ਵਰਤਾ ਕੇ ਜਾਓ ਤੁਸੀਂ, ਲੱਡੂ ਸਾਰਿਆਂ ਨੂੰ ਵਰਤਾ ਦਿਓ।
ਨਿੱਕੇ
ਵਰਤਾ ਦਿਓ ਜੀ ਸਾਰਿਆਂ ਨੂੰ।
ਅੱਛਾ, ਇਹ ਲੱਡੂ ਦਿੱਤੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕਾਹਦੇ ਵਾਸਤੇ ਲੈ ਕੇ ਆਏ ਹੋ?
ਇਹ ਲੱਡੂ ਬਾਪੂ ਨੂੰ ਡਾਕਟਰ ਸਾਹਿਬ ਕਹਿੰਦੇ ਵੀ ਹੁਣ ਲੱਡੂ ਲੈ ਕੇ ਆਇਓ ਜਦੋਂ ਆਉਣਾ।
ਅੱਛਾ, ਸੋ ਦੇਖੋ ਤੁਸੀਂ ਬਾਪੂ ਜੀ ਦੀ ਨਿਗਾਹ ਦੀ ਵਾਪਸੀ ਦੇ ਵਿਸ਼ੇ ਦੇ ਉੱਤੇ ਜਿਹੜੇ ਪਰਿਵਾਰ ਵੱਲੋਂ ਲੱਡੂ ਨੇ ਜਿਹੜੇ ਦਿੱਤੇ ਜਾਂਦੇ ਨੇ। ਤੁਸੀਂ ਨਾਲ ਜੁੜੇ ਹੋਏ ਹੋ ਮਿੱਕਾ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਕੁ ਨਿਗਾਹ ਸੀ ਬਾਪੂ ਦੀ?
ਬਹੁਤ ਘੱਟ ਸੀ ਜੀ।
ਅੱਛਾ, ਤੇ ਫਿਰ ਅੱਜ ਤੇ ਹੱਥ 'ਚ ਤੁਹਾਡੇ ਲੱਡੂਆਂ ਦਾ ਡੱਬਾ ਹੈ।
ਖੁਸ਼ੀ ਵਾਲੀ ਗੱਲ ਹੈ ਜੀ, ਬਾਪੂ ਜੀ ਨਿਗਾਹ ਹੋ ਗਈ, ਬਹੁਤ ਖੁਸ਼ੀ ਵਾਲੀ।
ਅੱਛਾ ਅੱਛਾ। ਹੂੰ ਹੂੰ ਹੂੰ। ਕਿੰਨੇ ਪਹਿਲਾਂ ਕੀ ਪ੍ਰੋਬਲਮ ਹੁੰਦੀ ਸੀ ਬਾਪੂ ਨੂੰ?
ਬਹੁਤ ਘੱਟ ਦਿਸਦਾ ਸੀ, ਨਹੀਂ ਦੇਖ ਸਕਦੇ ਸੀ।
ਅੱਛਾ, ਤੁਸੀਂ ਇਹਨਾਂ ਕੋਲ ਹੀ ਹੁੰਦੇ?
ਹਾਂ ਬਿਲਕੁਲ ਲੱਗ ਗਿਆ ਸੀ ਕੋਲ ਹੈ।
ਅੱਛਾ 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 ਅੱਛਾ।
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀ।
ਕਿੰਨੀ ਕੁ ਪ੍ਰੋਬਲਮ ਤੁਸੀਂ ਮੰਨਦੇ ਵੀ ਕਿੰਨੀ ਕੁ ਪਰਸੈਂਟ?
ਪ੍ਰੋਬਲਮ ਇੰਨੀ ਸੀ ਤੇ ਇੱਦਾਂ ਹੁਣ ਦਰਵਾਜ਼ੇ ਤੋਂ ਵੀ ਜਾਣਾ ਹੋਵੇ ਤਾਂ ਬੰਦਾ ਦੂਜਾ ਫੜ ਕੇ ਲੈ ਕੇ ਜਾਂਦਾ ਸੀ, ਆਪ ਘੱਟ ਜਾ ਸਕਦਾ।
ਜਿੱਦਣ ਪਹਿਲੇ ਦਿਨ ਆਏ ਸੀ ਫੜ ਕੇ ਲੈ ਕੇ ਆਏ ਸੀ, ਤੇ ਹੁਣ?
ਹਾਂ, ਥੋੜ੍ਹਾ ਫਰਕ ਸੀਗਾ, ਹੁਣ ਆਪ ਹੀ ਤੁਰ ਕੇ ਜਾਂਦੇ।
ਅੱਛਾ, ਗੁਰਦੁਆਰੇ ਵਗੈਰਾ ਜਾਂਦੇ ਨੇ ਹੁਣ ਸਾਰੇ?
ਹਾਂ ਹਾਂ ਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਸੋ ਤੁਸੀਂ ਦੇਖੋ ਵੀ ਇਹ ਲੱਡੂ ਹੈਗੇ ਨੇ ਪਰਿਵਾਰ ਵੱਲੋਂ ਵਰਤਾਏ ਜਾ ਰਹੇ ਨੇ, ਖਾਸ ਕਰਕੇ ਇੱਥੋਂ ਜਿਹੜਾ ਆ ਰਹੇ ਨੇ ਬਾਪੂ ਜੀ ਉਹਨਾਂ ਦੀ ਖੁਸ਼ੀ ਦੇ ਵਿੱਚ ਜਿਹੜੀ ਇਹਨਾਂ ਦੀ ਵਿਜ਼ਨ ਹੈਗਾ ਉਹ ਪੂਰਾ ਹੋ ਗਿਆ। ਤੇ ਬਾਪੂ ਜੀ, ਤੇ ਫਿਰ ਲੱਡੂ ਖਾਂਦੇ ਖਾਂਦੇ ਕੋਈ ਗੱਲ ਤਾਂ ਸਾਂਝੀ ਕਰੋ ਸਾਡੇ ਨਾਲ, ਜ਼ਿੰਦਗੀ ਦਾ ਤਜਰਬਾ ਤਾਂ ਸਾਂਝਾ ਕਰੋ ਕੋਈ।
ਜਿਹੜੀ ਮੈਂ ਕਿਹੜੀ ਹੁਣ ਗੱਲ ਕਰਾਂ?
ਬਾਪੂ ਨੂੰ ਸੁਣਦਾ ਉੱਚਾ ਜੀ ਥੋੜ੍ਹਾ ਜਿਹਾ।
ਅੱਛਾ, ਨਹੀਂ ਉਹਨਾਂ ਨੂੰ ਸੁਣਗੇ ਜੀ।
ਹਾਂਜੀ ਹਾਂਜੀ। ਉਹ ਦੇਖੋ ਜਿਹੜੇ ਦਸ ਤਾਂ ਡਾਕਟਰ ਉਹਨਾਂ ਦੀ ਮਿਹਰਬਾਨੀ ਦੀ ਕਰ ਸਕਦੇ, ਇਹਨਾਂ ਦਾ ਸ਼ੁਕਰੀਆ ਅਦਾ ਕਰ ਸਕਦੇ ਹਾਂ।
ਹੂੰ ਹੂੰ ਹੂੰ
ਹਾਂ, ਹੋਰ ਤਾਂ ਅਸੀਂ ਕੀ ਕਹਿ ਸਕਦੇ ਹਾਂ, ਠੀਕ ਨਹੀਂ ਗੱਲ। ਅਸੀਂ ਵੀ ਕਿਹੜੇ ਸਟੇਜਾਂ 'ਤੇ ਬੋਲਦੇ ਰਹੇ ਹਾਂ, ਜਿਹੜਾ ਸਾਡਾ ਇੰਨਾ ਐਕਸਪੀਰੀਅੰਸ ਨਹੀਂ ਗਾ।
ਹੂੰ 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 ਹੂੰ
ਹਾਂ, ਆਹ ਚੱਕਰ ਹੈਗਾ ਆ।
ਜੀ,
ਬਾਕੀ ਭਰਾਵੋ ਮੈਂ ਤਾਂ ਕਹਿੰਦਾ ਚਲੋ ਜੇ ਕਿਸੇ ਦਾ ਕੋਈ ਭਲਾ ਹੋ ਜਾਏ ਤੇ ਉਹੀ ਬੜਾ ਸਭ ਤੋਂ ਵੱਡੀ ਗੱਲ ਹੈਗੀ ਆ।
ਸਭ ਤੋਂ ਵੱਡੀ ਗੱਲ। ਜੀ ਜੀ।
ਹੁਣ ਇਹ ਵੀ ਪਤਾ ਨਹੀਂ ਸਾਡੇ ਭਲੇ ਲਈ ਡਾਕਟਰ ਹੋਣਾ ਦਾ, ਨਹੀਂ ਤਾਂ ਕਿੱਥੇ ਸਾਡਾ ਪਿੰਡ,
ਇਹਨਾਂ ਨੇ ਵੀਡੀਓ ਬਣਾਈ ਸੀਗੀ ਜੀ, ਇਹਨਾਂ ਦੀ ਵੀਡੀਓ ਸੁਣੀ ਸੀ ਮੈਂ ਪਹਿਲਾਂ, ਤੁਸੀਂ ਬਣਾਈ ਸੀ ਪਹਿਲਾਂ ਦੀ।
ਅੱਛਾ ਅੱਛਾ ਅੱਛਾ, ਤੁਸੀਂ ਜੀ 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 ਜੀ
ਹਾਂਜੀ ਹਾਂਜੀ ਹਾਂਜੀ।
ਕਿੱਥੇ ਸਾਡਾ ਪਿੰਡ, ਕਿੱਥੇ ਇਹਨਾਂ ਪਟਿਆਲਾ ਤਾਂ ਕਦੇ ਨਾਂ ਹੀ ਸੁਣਦੇ ਸੀ, ਕਦੇ ਦੇਖਿਆ ਤਾਂ ਹੈ ਹੀ ਨਹੀਂ ਸੀ। ਹਾਂ ਠੀਕ ਆ।
ਪਹਿਲੇ ਦਿਨ ਤਾਂ ਅਸੀਂ ਬੇਆਸ ਜਿਹਾ ਹੋ ਗਿਆ ਜਦੋਂ ਡਾਕਟਰ ਹੋਣਾਂ ਨੇ ਕੋਈ ਪੱਲੇ ਨਾ ਪੱਲੇ ਗੱਲ ਬੱਧੀ। ਅਸੀਂ ਕਿਹਾ ਵੀ ਉਹ ਕਹਿੰਦੇ ਪ੍ਰੈਸ਼ਰ ਹੈ ਨਹੀਂ ਕਿ ਮੈਂ ਕੁਛ ਨਹੀਂ ਕਰ ਸਕਦਾ, ਜਾਓ ਰੋਟੀ ਖਾ ਲਓ ਤੇ ਚਲੇ ਜਾਓ।
ਅੱਛਾ, ਰੋਟੀ ਵੀ ਵਰਤਾਈ, ਰੋਟੀ ਵੀ ਖਵਾਉਂਦੇ ਨੇ?
ਨਹੀਂ, ਕਿ ਡਾਕਟਰ ਹੋਣਾਂ ਕਿਹਾ ਵੀ ਲੰਗਰ ਛਕ ਲਓ।
ਅੱਛਾ, ਲੰਗਰ 'ਚ?
ਹਾਂਜੀ ਹਾਂਜੀ, ਲੰਗਰ ਚੱਲਦਾ ਹੁੰਦਾ ਜੀ, ਡਾਕਟਰ ਸਾਹਿਬ ਦੇ ਇੱਧਰ ਲੰਗਰ ਛਕਣ ਨੂੰ ਤੁਹਾਨੂੰ ਕਿਹਾ ਸੀਗਾ, ਪਰ ਅਸੀਂ ਤਾਂ ਪਹਿਲਾਂ ਹੀ ਛਕ ਕੇ ਆਏ ਸੀਗੇ ਜੀ ਅਸੀਂ ਤਾਂ ਫਿਰ। ਹਾਂਜੀ ਹਾਂਜੀ ਹਾਂਜੀ, ਕਹਿੰਦੇ ਲੰਗਰ ਛਕ ਕੇ ਤੇ ਤੁਸੀਂ ਜਾਓ।
ਅੱਛਾ ਡਾਕਟਰ ਸਾਹਿਬ, ਲੰਗਰ ਦਾ ਵੀ ਪ੍ਰਬੰਧ ਹੈ?
ਹਾਂਜੀ ਹਾਂ, ਲੰਗਰ ਦਾ ਜਿੰਨੇ ਪੇਸ਼ੈਂਟ ਆਉਂਦੇ ਸਾਰਿਆਂ ਲਈ ਵਾਹਿਗੁਰੂ ਦੀ ਕਿਰਪਾ ਸਦਕਾ ਸੈਂਟਰ ਵੱਲੋਂ ਫ੍ਰੀ ਲੰਗਰ ਚਾਹ।
ਹਾਂਜੀ ਹਾਂਜੀ, ਗੁਰੂ ਕਾ ਲੰਗਰ ਚੱਲਦਾ ਪਿਆ। ਹਾਂਜੀ ਹਾਂਜੀ।
ਜੀ ਜੀ, ਮੈਨੂੰ ਲੱਗਦਾ ਆਸ਼ੀਰਵਾਦ ਵੀ ਤਾਂ ਹੀ ਹੈ ਡਾਕਟਰ
ਮੈਂ ਕਿਹਾ ਆਉਂਦਿਆਂ ਨੂੰ ਦੇਖੋ ਪਹਿਲਾਂ ਚਾਹ, ਜੇ ਕੋਈ ਉਹਨਾਂ ਨੂੰ ਵੀ ਪਤਾ ਦੂਰੋਂ ਨੇੜੇ ਬੰਦਾ ਆਉਂਦਾ ਆ ਤੇ ਚਾਹ ਪਾਣੀ, ਫਿਰ ਲੰਗਰ ਪਾਣੀ ਦੀ ਵੀ ਪੂਰੀ ਸੇਵਾ ਇੱਥੇ ਹੈਗੀ ਆ, ਕੋਈ ਕਮੀ ਨਹੀਂ ਜੀ ਇੱਥੇ ਮਹਾਰਾਜ ਦੀ। ਬਾਕੀ ਇਹਨਾਂ ਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਤੇ ਅਸੀਂ ਕਹਿੰਦੇ ਚੜ੍ਹਦੀ ਕਲਾ ਵਿੱਚ ਰਹਿਣਾ। ਹਾਂਜੀ ਹਾਂਜੀ।
ਸਾਹਿਬ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਡਾਕਟਰ ਸਾਹਿਬ ਨੂੰ ਵੀ ਲੱਡੂ ਖਵਾਣੇ ਆ ਤੇ ਲੱਡੂ ਖਵਾ ਕੇ ਡਾਕਟਰ ਸਾਹਿਬ, ਮੈਨੂੰ ਲੱਗਦਾ ਹੈ ਕਿ ਇਹ ਇਸ ਤੋਂ ਉੱਪਰ ਕੋਈ ਗੱਲ ਹੈ ਨਹੀਂ ਲੱਡੂ ਤੋਂ ਉੱਪਰ। ਮੈਨੂੰ ਲੱਗਦਾ ਕਿ ਇਹ ਦੇਖੋ ਤੁਸੀਂ ਜਿਹੜੇ ਪਰਿਵਾਰ ਵਾਲੇ ਹੈਗੇ ਨੇ ਖੁਸ਼ੀ ਦੇ ਵਿੱਚ ਲੱਡੂ ਆਂਦੇ ਡੱਬੇ ਜਿਹੜੇ ਲੈ ਕੇ ਆਉਂਦੇ।
ਮੇਰੀ ਨਿਗਾਹ ਨਾਲ ਜੇ ਆਪਾਂ ਕਰੀਏ ਗੱਲ ਤਾਂ ਇੱਕ ਅੰਨੇ ਨੂੰ ਜੇ ਦੋ ਅੱਖਾਂ ਮਿਲ ਜਾਣ, ਠੀਕ ਹੈ ਜੀ, ਤਾਂ
ਉਹ ਕਹਾਵਤ ਵੀ ਹੈ ਕਿ ਅੰਨਾ ਕੀ ਭਾਲੇ ਦੋ ਅੱਖਾਂ।
ਦੋ ਅੱਖਾਂ, ਤਾਂ ਉਹਦੀ ਜ਼ਿੰਦਗੀ ਸਵਰ ਜਾਂਦੀ ਹੈ। ਬਿਨਾਂ ਅੱਖਾਂ ਤੋਂ ਜਿਹੜੀ ਹੈ ਦੁਨੀਆ ਹੀ ਬੇਰੰਗ ਹੋ ਜਾਂਦੀ ਹੈ, ਸਾਰਾ ਬਾਜ਼ਾਰ ਦਿਖਣਾ ਸ਼ੁਰੂ ਹੋ ਜਾਂਦਾ, ਬੰਦਾ ਛੋਟੀ ਛੋਟੀ ਚੀਜ਼ਾਂ ਤੋਂ ਮੁਹਤਾਜ ਹੋ ਜਾਂਦਾ ਹੈ। ਅਤੇ ਮੁਹਤਾਜੀ ਜਿਹੜੀ ਹੈ ਉਹ ਸਭ ਤੋਂ ਵੱਡੀ ਅੱਜ ਕੱਲ੍ਹ ਦੀ ਦੁਨੀਆ 'ਚ ਕਿਸੇ ਕੋਲ ਕੋਈ ਟਾਈਮ ਨਹੀਂ ਹੈ, ਆਪਣਾ ਹੀ ਨਹੀਂ ਹੁੰਦਾ ਦੂਜੇ ਦਾ ਕੀ ਕਰੀਏ। ਤਾਂ ਜੇ ਇਸ ਹਿਸਾਬ ਨਾਲ ਜੇ ਕਿਸੇ ਦੀ ਨਿਗਾਹ ਠੀਕ ਹੁੰਦੀ ਹੈ ਜਾਂ ਨਿਗਾਹ ਵਾਪਸ ਆ ਜਾਂਦੀ ਹੈ, ਹੌਲੀ ਹੌਲੀ ਕਰਕੇ ਵਧਣ ਲੱਗ ਜਾਂਦੀ ਹੈ, ਤਾਂ ਮੇਰੇ ਖਿਆਲ ਨਾਲ ਇਹਦੇ ਵਰਗੀ ਕੋਈ ਰੀਸ ਨਹੀਂ ਹੈ। ਤਾਂ ਜ਼ਰੂਰ ਇਹ ਨਿਗਾਹ ਵਾਸਤੇ ਜੇ ਤੁਸੀਂ ਕੋਈ ਪ੍ਰੋਬਲਮ ਹੈ, ਕਿਸੇ ਕਿਸਮ ਦੀ ਪ੍ਰੋਬਲਮ ਹੈ, ਜ਼ਰੂਰ ਸਾਡੇ ਸੈਂਟਰ ਦੇ ਵਿੱਚ ਆਓ ਅਤੇ ਆ ਕੇ ਆਪਣਾ ਇੱਕ ਵਾਰ ਜ਼ਰੂਰ ਦਿਖਾਓ, ਤਾਂ ਜੋ ਅਸੀਂ ਆਪਣੇ ਪੂਰੀ ਉਸ ਦੇ ਉੱਪਰ ਵਰਕ ਕਰਕੇ ਜੇ ਕੁਛ ਹੋ ਸਕਦਾ ਹੋਵੇ ਤਾਂ ਅਸੀਂ ਉਹਦੀ ਨਿਗਾਹ ਨੂੰ ਜ਼ਰੂਰ ਠੀਕ ਕਰ ਸਕੀਏ।
ਜੀ ਜੀ। ਅੱਛਾ ਡਾਕਟਰ ਸਾਹਿਬ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਾਡੇ ਨੇਚਰ ਵਿਜ਼ਨ ਸੈਂਟਰ ਦੇ ਜਿਹੜੇ ਦੋ ਮੋਬਾਈਲ ਨੰਬਰਸ ਹੈਗੇ, ਠੀਕ ਹੈ ਜੀ, ਉਹਨਾਂ 'ਤੇ ਤੁਸੀਂ ਸ਼ਾਮ ਨੂੰ 6 ਤੋਂ 8 ਜਿਹੜਾ ਹੈਗਾ, ਰਾਤ ਨੂੰ ਸ਼ਾਮ ਨੂੰ 6 ਤੋਂ 8 2 ਘੰਟੇ ਤੁਸੀਂ ਉਹਦਾ ਅਪੁਆਇੰਟਮੈਂਟ ਲੈ ਸਕਦੇ ਹੋ, ਬੁੱਕ ਕਰਾ ਸਕਦੇ ਹੋ। ਅਤੇ ਬਿਨਾਂ ਅਪੁਆਇੰਟਮੈਂਟ ਤੋਂ ਜਿਹੜਾ ਹੈਗਾ ਨਾ ਆਓ, ਤਾਂ ਜੋ ਸਾਡਾ ਜਿਹੜਾ ਟਾਈਮ ਜਿਹੜਾ ਹੈਗਾ ਤੁਹਾਡੇ 'ਤੇ ਕਿਸੇ ਹੋਰ 'ਤੇ ਟਾਈਮ ਅਸੀਂ ਬਿਜ਼ੀ ਹੁੰਦੇ ਹਾਂ ਬਾਕੀ ਮਰੀਜ਼ਾਂ ਨੂੰ ਦੇਖਣ ਵਾਸਤੇ, ਤਾਂ ਜਿਹੜੇ ਅਪੁਆਇੰਟਮੈਂਟ ਲੈ ਕੇ ਆਵੋ ਤਾਂ ਕਿ ਅਸੀਂ ਤੁਹਾਡੇ 'ਤੇ ਪੂਰਾ ਟਾਈਮ ਦੇ ਸਕੀਏ ਅਤੇ ਤੁਹਾਡੀ ਅੱਖਾਂ ਦੀ ਨਿਗਾਹ ਚੈੱਕ ਕਰਕੇ ਅਤੇ ਉਹਨਾਂ ਤੁਹਾਡੀ ਜਿਹੜੀ ਨਿਗਾਹ ਉਹ ਅਸੀਂ ਵਧਾ ਸਕਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਬਾਪੂ ਜੀ ਨੇ ਜਿਹੜੇ ਪਠਾਨਕੋਟ ਲਾਗੇ ਤੋਂ ਆਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇੱਥੇ ਆਏ ਸੀ ਤਾਂ ਬਾਪੂ ਜੀ ਦੀ ਜਿਹੜੀ ਫੜ ਕੇ ਉਹਨਾਂ ਨੂੰ ਇੱਥੇ ਇਹ ਪੌੜੀਆਂ ਹੈਗੀਆਂ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਪੌੜੀਆਂ ਵੀ ਅਸੀਂ ਤੁਹਾਨੂੰ ਦਿਖਾਉਣੇ ਆ। ਇਹ ਪੌੜੀਆਂ ਨੇ, 3 ਸਟੈਪ ਹੈਗੇ ਨੇ ਜਿਹੜੇ ਇਹਨਾਂ ਨੇ ਕਿਹਾ ਕਿ ਬਾਪੂ ਜੀ ਨੂੰ ਫੜ ਕੇ ਚੜਾਉਣਾ ਪਿਆ ਸੀ ਤੇ ਉਸ ਤੋਂ ਬਾਅਦ ਹੁਣ ਬਾਪੂ ਜੀ ਅਸੀਂ ਹੁਣ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਿ ਬਾਪੂ ਜੀ ਹੁਣ ਬਿਲਕੁਲ ਉਹਨਾਂ ਦੀ ਨਜ਼ਰ ਹੈਗੀ ਹੈ ਜਿਹੜੀ 90% ਤੱਕ ਉਹ ਵਾਪਸ ਆ ਚੁੱਕੀ ਹੈ।
ਇੰਗਲੈਂਡ ਵਰਗੇ ਸ਼ਹਿਰ 'ਚ ਵੀ ਉਹਨਾਂ ਦਾ ਇਲਾਜ ਹੈਗਾ ਜਿਹੜਾ, ਉੱਥੇ ਵੀ ਡਾਕਟਰਾਂ ਨੇ ਜਿਹੜੇ ਹੱਥ ਖੜੇ ਕਰ ਦਿੱਤੇ ਸੀ। ਸੋ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਹੋਰਨਾਂ ਵੀਡੀਓ ਦੀ ਤਰ੍ਹਾਂ ਇਹਨਾਂ ਵੀਡੀਓ ਨੂੰ ਵੀ ਤੁਸੀਂ ਜਿਹੜਾ ਉਹਨਾਂ ਲੋਕਾਂ ਤੱਕ, ਜ਼ਰੂਰਤਮੰਦ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰੋਗੇ ਜਿਨ੍ਹਾਂ ਦੀ ਜ਼ਿੰਦਗੀ ਇਸ ਵੇਲੇ ਹਨੇਰੇ 'ਚ ਹੈ। Kasif Farooqi, Haqeeqat TV Punjabi, Patiala.